ਇੱਕ ਵਾਰੀ ਉਹਨਾਂ ਨੇ, ਭਾਈ ਇੰਦਰ ਸਿੰਘ ਨੇ ਗੱਡੀ ਖਰੀਦ ਲਈ ਮਰੂਤੀ,
ਹੂੰ।
ਤਾਂ ਬਾਬਾ ਜੀ ਦੇ ਚਰਨ ਪਾਉਣ ਵਾਸਤੇ ਜਦੋਂ ਲੈ ਗਏ, ਬਾਬਾ ਜੀ ਨੂੰ ਬੇਨਤੀ ਕੀਤੀ ਵੀ ਮਹਾਰਾਜ ਜੀ ਚਰਨ ਪਾ ਦਿਓ।
ਹੂੰ।
ਮਹਾਂਪੁਰਸ਼ ਉਹਨੂੰ ਕਹਿਣ ਲੱਗੇ, ਭਾਈ ਇਹ ਗੱਡੀ ਤੇਰੇ ਲਈ ਠੀਕ ਨਹੀਂ, ਵੀ ਤੂੰ ਲੈਣ ਤੋਂ ਪਹਿਲਾਂ ਸਾਨੂੰ ਪੁੱਛਣਾ ਸੀ,
ਹੂੰ।
ਵੀ ਤੂੰ ਇਹਨੂੰ ਵੇਚ ਦੇ। ਚਲੋ ਉਹ ਘਰ ਚਲੇ ਗਏ, ਗੱਲ ਆਈ ਗਈ ਘਰ 'ਚ, ਉਹਨਾਂ ਨੇ ਗੱਡੀ ਵੇਚੀ ਨਹੀਂ। ਫਿਰ ਥੋੜ੍ਹੇ ਦਿਨਾਂ ਬਾਅਦ ਦਿੱਲੀ ਜਾਣ ਦਾ ਪ੍ਰੋਗਰਾਮ ਬਣ ਗਿਆ। ਜਦੋਂ ਦਿੱਲੀ ਗਏ, ਰਸਤੇ ਵਿੱਚ ਟਰੱਕ ਨਾਲ ਉਹਦਾ ਐਕਸੀਡੈਂਟ ਹੋ ਗਿਆ।
ਹੂੰ।
ਉਹਨਾਂ ਕਾਫੀ ਸੱਟਾਂ ਵੱਜੀਆਂ ਉਹਨਾਂ ਦੇ, ਹੌਸਪੀਟਲ 'ਚ ਫਿਰ ਦਾਖਲ ਹੋਏ, ਹੱਡੀਆਂ ਹੁੱਡੀਆਂ ਪਸਲੀਆਂ ਕਾਫੀ ਟੁੱਟ ਗਈਆਂ ਉਹਨਾਂ ਦੀਆਂ।
ਹੂੰ।
ਫਿਰ ਉਹਨਾਂ ਨੂੰ ਪਛਤਾਵਾ ਹੋਇਆ ਵੀ ਮੈਂ ਜੇ ਬਾਬਾ ਜੀ ਦਾ ਬਚਨ ਮੰਨ ਲੈਂਦਾ, ਅੱਜ ਮੇਰੇ ਨਾਲ ਆਹ ਨਾ ਹੁੰਦਾ।
ਹੂੰ। ਇਹ ਨਾ ਹੁੰਦਾ।
ਫਿਰ ਬਾਬਾ ਜੀ ਹੌਸਪੀਟਲ ਉਹਨਾਂ ਦਾ ਪਤਾ ਲੈਣ ਵੀ ਗਏ। ਫਿਰ ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਜੋ ਹੋ ਗਿਆ ਹੁਣ ਮਹਾਂਪੁਰਸ਼ ਵਾਹਿਗੁਰੂ ਮਹਾਰਾਜ ਕਿਰਪਾ ਕਰ ਦੇਣਗੇ, ਠੀਕ ਹੋ ਜਾਊਗਾ।
ਹੂੰ।
ਫਿਰ ਉਹਨਾਂ ਦੇ ਦੱਸਣ ਮੁਤਾਬਕ ਵੀ ਜਿਹੜੀਆਂ ਉਹਨਾਂ ਦੀਆਂ ਸੱਟਾਂ ਸੀ, ਉਹ ਡਾਕਟਰ ਮਹੀਨਿਆਂ ਦਾ ਜਿੱਥੇ ਦੱਸਦੇ ਸੀ ਟਰੀਟਮੈਂਟ, ਉਹ ਕੁਛ ਦਿਨਾਂ ਵਿੱਚ ਹੀ ਉਹਨਾਂ ਨੂੰ ਫਰਕ ਪੈ ਗਿਆ ਸੀ।
ਹੂੰ।
ਸੋ ਇਹ ਉਹ ਘਟਨਾਵਾਂ ਨੇ ਜਿਹੜੇ ਬੰਦੇ ਹੁਣ ਵੀ ਹੈਗੇ ਨੇ, ਸੰਗਤਾਂ ਹੁਣ ਵੀ ਹੈਗੀਆਂ ਨੇ, ਔਰ ਇਨ ਰਿਟਨ ਹੈ ਆਪਣੇ ਕੋਲ, ਉਹ ਕੋਈ ਵੀ ਉਹਨਾਂ ਨੂੰ ਪੁੱਛ ਸਕਦਾ ਹੈ, ਬਾਈ ਨੇਮ ਆਪਾਂ ਦੱਸ ਰਹੇ ਹਾਂ, ਕੋਈ ਇਹ 'ਚ ਉਹ ਨਹੀਂ ਵੀ ਦੋ ਰਾਏ ਵਾਲੀ ਗੱਲ ਨਹੀਂ ਹੈ।
ਹੁਣ ਵੀ ਹੈਗੇ। ਹੂੰ। ਹੂੰ। ਹੂੰ।
ਸੋ ਬੇਅੰਤ ਉਹਨਾਂ ਦੇ ਅਜਿਹੇ ਮਹਾਂਪੁਰਸ਼ਾਂ ਦੇ ਕੌਤਕ, ਖੇਡਾਂ ਰਚਨਾ ਜਿਹੜੇ ਉਹਨਾਂ ਦੇ ਸੁੱਤੇ ਸਿੱਧ ਹੀ ਵਰਤਦੀਆਂ ਨੇ।
ਹੂੰ।
ਹੁਣ ਸੰਤ ਪਰਮਜੀਤ ਸਿੰਘ ਜੀ Hansali ਵਾਲੇ ਨੇ, ਉਹੀ ਸਰੂਪ ਨੇ ਉਹ,
ਹੂੰ। ਹੂੰ ਅੱਛਾ।
ਮਤਲਬ ਕਹਿੰਦੇ ਉਹ ਤਾਂ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਤੇਰਾ ਵੀ ਕਸੂਰ ਨਹੀਂ, ਉਹ ਤਾਂ ਤੇਥੋਂ ਦੂਰ ਨਹੀਂ, ਤੂੰ ਜਿਹੜੀ ਅੱਖ ਨਾਲ ਦੇਖਣਾ ਸੀ ਉਹਦੇ ਵਿੱਚ ਨੂਰ ਨਹੀਂ। ਉਹ ਸ਼ਰਧਾ ਵਾਲੀ ਅੱਖ ਜਿਹੜੀ ਹੈ ਕੋਈ ਦੇਖੇ, ਕਿਉਂਕਿ ਅਸੀਂ ਤਾਂ ਰੋਜ਼ ਸੁਣਦੇ ਹਾਂ, ਪ੍ਰੇਮੀਆਂ ਨੂੰ ਮਿਲਦੇ। ਹੁਣ ਇੱਥੇ ਇੱਕ ਲੜਕਾ, ਮੈਂ ਤੁਹਾਨੂੰ ਮਿਲਾ ਵੀ ਦਿਆਂਗਾ, ਉਹਦੀ ਬਾਂਹ ਫ੍ਰੈਕਚਰ ਹੋ ਗਈ, ਐਕਸੀਡੈਂਟ ਹੋ ਗਿਆ, ਅਤੇ ਤਿੰਨ ਜਗ੍ਹਾ ਤੋਂ ਉਹਦੀ ਕੂਹਣੀ ਤੋਂ ਥੱਲੇ ਆਹ ਬਾਂਹ ਟੁੱਟ ਗਈ।
ਠੀਕ ਹੈ ਜੀ। ਹੂੰ।
ਇੱਥੇ ਆਉਂਦੇ ਨੇ, ਹੁਣ ਵੀ ਉਹਦਾ ਬ੍ਰਦਰ ਆਇਆ ਹੋਇਆ, ਆਪਾਂ ਤੁਹਾਨੂੰ ਮਿਲਾ ਸਕਦੇ ਹਾਂ, ਉਹਦੇ ਐਕਸਰੇ ਰਿਪੋਰਟ ਵੀ ਤੁਹਾਨੂੰ ਦੇ ਦਾਂਗੇ।
ਹੂੰ।
ਉਹਨੇ ਜੋ ਵੀ ਉਹਦੇ ਜਾਣਕਾਰ ਡਾਕਟਰ ਸੀਗੇ ਉਹਨਾਂ ਨੂੰ ਦਿਖਾਇਆ, ਪਹਿਲਾਂ ਉਹਨੂੰ ਪਲਸਤਰ ਲਾ ਕੇ ਰੱਖਿਆ, ਮਹੀਨਾ ਹੀ ਪਲਸਤਰ ਲੱਗਿਆ ਰਿਹਾ।
ਹੂੰ।
ਉਸ ਤੋਂ ਬਾਅਦ ਫਿਰ ਉਹਨੂੰ ਕਹਿੰਦੇ ਆਪਰੇਟ ਕਰਕੇ ਰਾਡ ਪਾਉਣੀ ਪਏਗੀ। ਉਹ ਕਹਿੰਦਾ ਆਪਰੇਟ ਮੈਂ ਕਰਾਉਣਾ ਨਹੀਂ। ਉਹ ਮੈਨੂੰ ਇੱਕ ਦਿਨ ਨਾਲ ਲੈ ਗਿਆ ਸੀ, ਇੱਥੇ ਬਹੁਤ ਵੱਡਾ ਹੋਸਪਿਟਲ, ਆਪਾਂ ਨਾਮ ਨਹੀਂ ਲੈਂਦੇ ਚਲੋ ਹੋਸਪਿਟਲ ਦਾ, ਪਟਿਆਲੇ ਦਾ ਮਤਲਬ ਸਭ ਤੋਂ ਵੱਡਾ ਅਤੇ ਮਹਿੰਗਾ ਹੋਸਪਿਟਲ ਜਿਹੜਾ ਆਪਾਂ ਕਹਿ ਸਕਦੇ ਹਾਂ।
ਹੂੰ। ਹੂੰ।
ਉੱਥੇ ਸਪੈਸ਼ਲਿਸਟ ਡਾਕਟਰ ਸੀ, ਉਹਨੂੰ ਰਿਪੋਰਟਸ ਦਿਖਾਈਆਂ, ਉਹ ਕਹਿੰਦਾ ਦੇਖੋ ਅੱਜ ਕਰਾ ਲਓ, ਕੱਲ੍ਹ ਕਰਾ ਲਓ, ਤੁਹਾਨੂੰ ਕਰਾਉਣਾ ਤਾਂ ਆਪਰੇਟ ਹੀ ਪੈਣਾ।
ਹੂੰ।
ਉਹ ਕਹਿੰਦਾ ਮੈਨੂੰ, ਕਹਿੰਦਾ ਭਾਜੀ ਕਿਵੇਂ ਕਰੀਏ? ਮੈਂ ਕਿਹਾ ਵੀ ਆਪਣੇ ਵੱਡੇ ਬਾਬਾ ਜੀ ਛੇਤੀ ਆਪਰੇਸ਼ਨ ਨੂੰ ਨਹੀਂ ਸੀ ਮੰਨਦੇ ਹੁੰਦੇ,
ਹੂੰ। ਠੀਕ ਹੈ ਜੀ।
ਅਤੇ ਆਪਣੇ ਕੋਲ ਆਉਣਾ ਬਾਬਾ ਜੀ ਨੇ, ਆਪਾਂ ਉਹਨਾਂ ਨੂੰ ਬੇਨਤੀ ਕਰਾਂਗੇ। ਇੱਥੇ ਸਮਾਗਮ 'ਚ ਸੰਤ ਪਰਮਜੀਤ ਸਿੰਘ ਜੀ ਆਏ, ਉਹਨਾਂ ਨੂੰ ਬੇਨਤੀ ਕੀਤੀ।
ਹੂੰ।
ਉਹ ਬੇਨਤੀ ਕਰਦੇ ਦੀ ਵੀ ਵੀਡੀਓ ਹੈਗੀ ਹੈ ਸਾਡੇ ਕੋਲ, ਤੁਸੀਂ ਲਾ ਦਿਓ ਨਾਲ, ਤੁਹਾਨੂੰ ਭੇਜ ਦਾਂਗੇ।
ਠੀਕ ਹੈ। ਹੂੰ।
ਮਹਾਂਪੁਰਸ਼ ਇੱਦਾਂ ਨੇਤਰ ਬੰਦ ਕਰਕੇ ਥੋੜ੍ਹਾ ਚਿਰ ਕਹਿੰਦੇ ਉਹ ਇੱਦਾਂ ਕਰੀ, ਇੱਕ ਰੋਟੀ ਲੈ ਕੇ ਉਹਨੂੰ ਤਵੇ 'ਤੇ ਸੇਕ ਕੇ ਉੱਤੇ ਹਲਦੀ ਲਾ ਕੇ ਇੱਦਾਂ, ਪਤਾ ਨਹੀਂ ਉਹਨਾਂ ਨੇ ਤਿੰਨ ਚਾਰ ਗੱਲਾਂ ਉਹਨੂੰ ਦੱਸੀਆਂ।
ਹੂੰ।
ਕਹਿੰਦੇ ਰਾਤ ਨੂੰ ਬੰਨ੍ਹ ਕੇ ਬੰਨ੍ਹ ਕੇ ਰੱਖਿਆ ਕਰ ਇੱਥੇ। ਉਹਨੇ ਕੀਤਾ ਇਸ ਤਰ੍ਹਾਂ, ਦਿਨਾਂ ਦੇ ਵਿੱਚ ਉਹਦਾ ਉਹ ਹੱਡੀ ਜੁੜ ਗਈ ਉਹਦੀ।
ਅੱਛਾ, ਫ੍ਰੈਕਚਰ ਠੀਕ ਹੋ ਗਿਆ।
ਜਿੱਥੇ ਵੱਡੇ ਡਾਕਟਰ ਕਹਿ ਰਹੇ ਸਨ ਵੀ ਇਹਨੂੰ ਆਪਰੇਟ ਹੀ ਕਰਨਾ ਪਏਗਾ।
ਹੂੰ।
ਇਹਦਾ ਇਹ ਅਰਥ ਨਹੀਂ ਹੈ ਵੀ ਵੀ ਡਾਕਟਰਸ ਨੂੰ ਕੁਛ ਪਤਾ ਨਹੀਂ। ਨਹੀਂ, ਉਹ ਬਾਬੇ ਤਾਂ ਡਾਕਟਰਾਂ ਦਾ ਬਹੁਤ ਮਾਣ ਕਰਦੇ, ਕਹਿੰਦੇ ਭਾਈ ਇਹ ਦੂਜੇ ਦੂਜੇ ਰੱਬ ਹੁੰਦੇ ਨੇ ਵੀ ਜਿਹੜੇ ਇੰਨਾ ਸੰਸਾਰ ਦੇ ਜਿਹੜੇ ਰੋਗੀਆਂ ਨੂੰ ਦੇਖਦੇ ਨੇ।
ਦੂਜੇ ਰੱਬ ਨੇ। ਹੂੰ। ਹੂੰ।
ਪਰ ਇਹਦਾ ਅਰਥ ਇਹ ਨਹੀਂ ਹੈਗਾ, ਪਰ ਜਦੋਂ ਸਾਧੂ ਦੀ ਕਿਤੇ ਇੱਕ ਅਰਦਾਸ ਉਹ ਕਰਦਾ ਹੈ, ਫਿਰ ਉਹ ਕਬੂਲ ਕਰ ਲੈਂਦਾ, ਫਿਰ ਉਹ ਮਨਜ਼ੂਰ ਹੋ ਜਾਂਦੀ।
ਹੂੰ।